ਤੇ ਬਾਈ ਜੇ ਅਸੀਂ ਜ਼ਮੀਨ ਖਰੀਦ ਤਾਂ ਲੈਨੇ ਆ ਤੇ ਸਾਨੂੰ ਉਹ ਫਰਦ ਤੋਂ ਬਾਅਦ ਕਿਵੇਂ ਪਤਾ ਲੱਗਦਾ ਵੀ ਸਾਡੇ ਨਾਂ ਚੜ ਗਈ ਜਿਹੜਾ ਇੰਤਕਾਲ ਸ਼ਬਦਾ ਉਹਦਾ ਅਸਲ 'ਚ ਮਤਲਬ ਮਤਲਬ ਕੀ ਆ ਇੰਤਕਾਲ ਦਾ ਮਤਲਬ ਬਾਈ ਜੀ ਮਾਲਕੀ ਟਰਾਂਸਫਰ ਹੋਣ ਨੂੰ ਕਹਿੰਦੇ ਆ ਅੱਛਾ ਮੰਨ ਲਓ ਮੈਂ ਆਪਣੀ ਕੋਈ ਕੋਈ ਕਿਸੇ ਨੂੰ ਕਿਸ ਤੋਂ ਚੀਜ਼ ਮੈਂ ਖਰੀਦ ਲਈ ਮਤਲਬ ਮੇਰੇ ਨਾਂ ਹੋ ਗਈ ਜਾਂ ਕੋਈ ਵੇਚੀ ਆਪਾਂ ਨੇ ਰੈਵਨਿਊ ਰਿਕਾਰਡ 'ਚ ਜਿਹੜਾ ਇੰਤਕਾਲ ਦਾ ਮਤਲਬ ਇਹ ਆ ਮਾਲਕੀ ਟਰਾਂਸਫਰ ਹੋਣ ਨੂੰ ਠੀਕ ਆ ਇੱਕ ਮਾਲਕ ਤੋਂ ਦੂਜੇ ਮਾਲਕ ਦੇ ਨਾਂ ਤੇ ਜਾਂਦੀ ਜਿਵੇਂ ਵੈ ਆ ਜਿਹੜੀ ਆਪਾਂ ਖਰੀਦਦੇ ਆ ਉਹਨੂੰ ਇੰਤਕਾਲ ਵੈ ਕਹਿੰਦੇ ਆ ਠੀਕ ਆ ਜੀ ਜਿਹੜੀ ਇੱਕ ਮਾਲਕ ਦੀ ਆਪਦੇ ਵਾਰਸਾਂ ਨੂੰ ਜ਼ਮੀਨ ਜਾਂਦੀ ਆ ਉਹਨੂੰ ਇੰਤਕਾਲ ਵਿਰਾਸਤ ਕਹਿੰਦੇ ਆ ਠੀਕ ਬਾਈ ਜਿਹੜੀ ਬੰਦੇ ਦੀ ਡੈਥ ਤੋਂ ਬਾਅਦ ਉਹਦੇ ਵਾਰਸਾਂ ਦੇ ਨਾਮ ਤੇ ਜਾਂਦੀ ਆ ਉਹਨੂੰ ਇੰਤਕਾਲ ਵਿਰਾਸਤ ਕਹਿੰਦੇ ਆ ਇੱਕ ਤਬਦੀਲ ਮਲਕੀਅਤ ਇੰਤਕਾਲ ਅੱਛਾ ਜੀ ਤਬਦੀਲ ਮਲਕੀਅਤ ਦੇ ਇੰਤਕਾਲ ਹੁੰਦਾ ਬਲੱਡ ਰਿਲੇਸ਼ਨ 'ਚ ਜਿਉਂਦੇ ਜੀਵਨ ਦਾ ਆਪਦੀ ਮਲਕੀ ਨੂੰ ਆਪਦੇ ਕਿਸੇ ਬਲੱਡ ਰਿਲੇਸ਼ਨ 'ਚ ਟਰਾਂਸਫਰ ਕਰ ਦਿੰਦਾ ਵਾਹ ਜੀ ਵਾਹ ਉਹਨੂੰ ਤਬਦੀਲ ਮਲਕੀਤ ਕਹਿੰਦੇ ਆ। ਠੀਕ ਬੜਾ ਤੇ ਉਹ ਜਦੋਂ ਆਪਾਂ ਇੰਤਕਾਲ ਫਰਦ ਦੇ ਵਿੱਚ ਚੈੱਕ ਕਰਦੇ ਆਂ ਵੀ ਚੜ ਗਿਆ ਜਾਂ ਨਾ ਚੜ ਗਿਆ ਇੱਥੇ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਬਹੁਤ ਭੰਬਲ ਭੂਸਾ ਪਿਆ ਰਹਿੰਦਾ ਤੇ ਪੁੱਛਦੇ ਫਿਰ ਜਾਂਦੇ ਨੇ। ਉਹ ਚੀਜ਼ ਇਹ ਹੁੰਦੀ ਹੈ ਜਦੋਂ ਆਪਾਂ ਆਪਦੀ ਫਰਦ ਕਢਾ ਕੇ ਚੈੱਕ ਕਰਨੀ ਆਂ। ਠੀਕ। ਇਦਾਂ ਨੋਟ ਆ ਜਾਂਦਾ ਹੁੰਦਾ। ਅੱਛਾ ਬਾਈ। ਬਰੂਏ ਇੰਤਕਾਲ ਨੰਬਰ ਇਹਨਾਂ, ਬਰੂਏ ਬਸਿਕਾ ਨੰਬਰ ਇਹਨਾਂ, ਇਹ ਰਜਿਸਟਰੀ ਦਾ ਨੰਬਰ ਹੋਵੇ ਵੀ ਮਿਤੀ ਇੰਨੀ ਹੋਗੀ। ਠੀਕ ਆ ਜੀ। ਠੀਕ ਆ। ਤੇ ਰਕਬਾ ਇਹਨਾਂ, ਇਹਨਾਂ ਹਿੱਸਾ ਆ ਖੇਵਟ ਖਤੌਨੀ ਹੋਗੀ ਇਥੇ ਵੱਲੋਂ ਹੋ ਗਿਆ ਵੀ ਕਿਹੜੇ ਬੰਦੇ ਨੇ ਆਪ ਵੱਲੋਂ ਫਲਾਣਾ ਸਿੰਘ ਫਲਾਣਾ ਇਹ ਬੰਦਾ ਤਬਦੀਲ ਮਲਕੀਤ ਹੈ ਜਿਹੜੀ ਆਪਦੇ ਬਲੱਡ ਰਿਲੇਸ਼ਨ ਚ ਕਰਾ ਰਿਹਾ ਠੀਕ ਹੈ ਜੀ ਇਦਾਂ ਲਿਖਿਆ ਬਾਹਕ ਬਾਹਕ ਦਾ ਮਤਲਬ ਵੀ ਆਹ ਬੰਦਾ ਆਹ ਬੰਦੇ ਦੇ ਨਾਂ ਉਤੇ ਕਰਾ ਰਿਹਾ ਬਾਹਕ ਤੋਂ ਬਾਅਦ ਵੀ ਇਹਦੇ ਹੱਕ ਚ ਕਰਾ ਰਿਹਾ ਠੀਕ ਹੈ ਇਦਾਂ ਪੜਿਆ ਜਾਂਦਾ ਇਹ ਨੋਟ ਠੀਕ ਹੈ ਬਾਈ ਠੀਕ ਹੈ ਬਾ ਹਿੱਸਾ ਬਰਾਬਰ ਇਹਦਾ ਮਤਲਬ ਵੀ ਦੋ ਬੰਦਿਆਂ ਦੇ ਨਾਂ ਉਤੇ ਕਰਾਇਆ ਵੀ ਬਰਾਬਰ ਬਰਾਬਰ ਹਿੱਸਾ ਕਰਾਇਆ ਠੀਕ ਹੈ ਤਬਦੀਲ ਮਲਕੀਤ ਹੋਇਆ ਇੰਤਕਾਲ ਮਨਜ਼ੂਰ ਹੈ ਜੀ ਠੀਕ ਵੀਰੇ ਇਥੋਂ ਕਲੀਅਰ ਹੈ ਸੈਟੀਸਫਾਈ ਹੋਣਾ ਚਾਹੀਦਾ ਬੰਦੇ ਨੂੰ ਵੀ ਜਦੋਂ ਇਹਨਾਂ ਆ ਸ਼ਬਦ ਲਿਖਿਆ ਗਿਆ ਠੀਕ ਇੰਤਕਾਲ ਮਨਜ਼ੂਰ ਇੰਤਕਾਲ ਮਨਜ਼ੂਰ ਦਾ ਮਤਲਬ ਇਹ ਆ ਵੀ ਸਾਰਾ ਕੰਮ ਜਿਹੜਾ ਫਾਈਨਲ ਹੋ ਗਿਆ ਪਟਵਾਰੀ ਨੇ ਦਰਜ ਕਰਤਾ ਇੰਤਕਾਲ ਤੇ ਕਨਗੋ ਨੇ ਮੁਕਾਬਲਾ ਕਰਨ ਤੋਂ ਬਾਅਦ ਤਹਿਸੀਲਦਾਰ ਸਾਹਿਬ ਨੇ ਮਨਜ਼ੂਰ ਕਰਤਾ ਠੀਕ ਆ ਜਦੋਂ ਮਨਜ਼ੂਰ ਲਿਖਿਆ ਗਿਆ ਠੀਕ ਜਿੰਨਾ ਚਿਰ ਇਹ ਮਨਜ਼ੂਰ ਨਹੀਂ ਲਿਖਿਆ ਜਾਂਦਾ ਉਨਾ ਚਿਰ ਉਹ ਕੰਪਲੀਟ ਨਹੀਂ ਹੈਗਾ ਠੀਕ ਕਈ ਵਾਰੀ ਮੁਕਾਬਲੇ ਦੇ ਉੱਚ ਪਿਆ ਰਹਿੰਦਾ ਉਦੋਂ ਮੁਕਾਬਲਾ ਆਪਣੇ ਕਨਗੋ ਸਾਹਿਬ ਕੋਲ ਪੈਂਡਿੰਗ ਹ ਜਦੋਂ ਮਨਜ਼ੂਰ ਲਿਖਿਆ ਗਿਆ ਇਹਦਾ ਮਤਲਬ ਫਾਈਨਲ ਆ ਠੀਕ ਹੈ ਮਨਜ਼ੂਰ ਸ਼ਬਦ ਦੇਖਣਾ ਜ਼ਰੂਰੀ ਆ ਅਖਤੋਬਾਦ ਜਿਹੜੇ ਬੰਦੇ ਦੇ ਨਾਮ ਹੋਣਗੇ ਉਹਨਾਂ ਦੇ ਨਾਮ ਤੇ ਮਨਜ਼ੂਰ ਹਾਂ ਉਹਨਾਂ ਦੇ ਨਾਮ ਤੇ ਜਿਹੜਾ ਵੱਲੋਂ ਵਾਲਾ ਬੰਦਾ ਸੀ ਇਹ ਥੋੜਾ ਡਿਲੀਟ ਹੋ ਜੂ ਉਹਦਾ ਉਹਨਾਂ ਹਿੱਸਾ ਜਿੰਨਾ ਉਹਨੇ ਕਰਾਤਾ ਅ ਨਵਾਂ ਬੰਦਾ ਜਿਹੜਾ ਉਹ ਆਜੂ ਇੰਤਕਾਲ ਭਾਵੇਂ ਵੈਦਾ ਹੋਵੇ ਭਾਵੇਂ ਬਰਸਤਦਾ ਹੋਵੇ ਭਾਵੇਂ ਤਬਦੀਲ ਹੋਵੇ ਉਹਦਾ ਲਿਖਿਆ ਨੋਟ ਇਦਾਂ ਹੀ ਹੁੰਦਾ ਇਹ ਮਨਜ਼ੂਰ ਸ਼ਬਦ ਜ਼ਰੂਰ ਦੇਖਣਾ ਹੁੰਦਾ ਠੀਕ ਆ ਬਈ ਇਹ ਕਿਹੜੇ ਖਾਨੇ 'ਚ ਹੁੰਦਾ ਸਾਰਾ ਇਹ ਇਹ ਵਿਸ਼ੇਸ਼ ਕਥਨ ਫਰਦ ਦੇ 8 ਨੰਬਰ ਖਾਨੇ ਚਾਈ ਜਿੰਨੇ ਵੀ ਇਹ ਨੋਟ ਆ ਗਿਆ ਜਿਹੜੇ ਨੋਟ ਨੇ ਇੱਥੇ ਆਉਂਦੇ ਜੇ ਜ਼ਿਆਦਾ ਕਈ ਵਾਰ ਹੀ ਆ ਜਾਂਦੇ ਨੇ ਤਾਂ ਲਾਸਟ ਤੇ ਵੀ ਦਿੱਤੇ ਜਾਂਦੇ ਨੇ ਜਿਵੇਂ ਇੱਥੇ ਹੋਣਗੇ ਵੱਡੀਆਂ ਫਰਦਾ ਹੁੰਦੀਆਂ ਨੇ ਜਿਹੜੀਆਂ ਹਾਂਜੀ ਹਾਂ ਸੋਰੀ ਮੈਂ ਦਿਖਾ ਦੇਣਾ ਇੱਥੇ ਕਿਸੇ ਕਿਸੇ ਚਾਹੁੰਦਾ ਪਰ ਇੱਥੇ ਜ਼ਿਆਦਾਤਰ ਨੋਟ ਨੇ ਜਿਹੜੇ ਉਹ ਵਿਸ਼ੇਸ਼ ਕਥਨ ਚੀ ਨੇ ਠੀਕ ਹੈ ਬਾਈ ਤੇ ਜ਼ਿਆਦਾ ਉਰੇ ਜਗ੍ਹਾ ਨਾ ਬਚੇ ਹਾਂਜੀ ਹਾਂਜੀ ਤਾਂ ਉਹ ਇੱਥੇ ਵੀ ਆ ਜਾਂਦੇ ਹੁੰਦੇ ਨੇ ਕਈ ਵਾਰੀ ਠੀਕ ਆ ਜੇ ਕਈ ਵਾਰੀ ਜਗ੍ਹਾ ਘੱਟ ਹੋਵੇ ਉਹ ਵੱਡੇ ਨੋਟ ਹੋਣਗੇ ਵੱਡੇ ਉਹ ਫਿਰ ਉਰੇ ਆ ਜਾਂਦਾ ਹੁੰਦਾ ਹੈ ਠੀਕ ਬਾਈ ਠੀਕ ਆ ਤੇ ਇਹ ਦੋਸਤੋ ਹੈਗੀ ਸੀ ਇੰਤਕਾਲ ਬਾਰੇ ਜਾਣਕਾਰੀ ਜਦੋਂ ਅਸੀਂ ਕੋਈ ਚੀਜ਼ ਲੈ ਲੈਨੇ ਵੀ ਸਾਡੇ ਨਾਂ ਤੇ ਕਿਹੜੀ ਅਜੇ ਨਹੀਂ ਚੜੀ ਕਿਉਂ ਬਈ ਨੋਟ ਇੰਤਕਾਲ ਦਾ ਨੋਟ ਚੈੱਕ ਕਰਨ ਵਾਸਤੇ ਵੀ ਇੰਤਕਾਲ ਚੜ ਗਿਆ ਮਨਜ਼ੂਰ ਹੋ ਗਿਆ ਇਹ ਚੀਜ਼ ਇਦਾਂ ਚੈੱਕ ਹੋਣੀ ਮੈਂ ਤੁਸੀਂ ਉੱਥੇ ਇੱਕ ਕਈ ਗੱਲ ਰੱਖਿਓ ਜਿੱਥੇ ਅਸੀਂ ਆ ਨਾਮ ਮਟੇ ਹੋਏ ਨੇ ਔਰੇ ਜੇ ਤੁਹਾਡਾ ਨਾਮ ਆ ਗਿਆ ਤੁਸੀਂ ਖਰੀਦ ਖਰੀਦਣ ਵਾਲੇ ਹੋ ਕਿਉਂ ਮੇਰੇ ਹਾਂ ਬਾਅਦ ਤੋਂ ਬਾਅਦ ਖਰੀਦਣ ਵਾਲਾ हां मान लो ਤੁਸੀਂ ਖਰੀਦਣ ਵਾਲੇ ਹੋ ਖਰੀਦਣ ਤੋਂ ਬਾਅਦ ਵੱਲੋਂ ਲਿਖਿਆ ਵੱਲੋਂ ਵੇਚਣ ਵਾਲਾ ਵੇਚਣ ਵਾਲਾ ਹੋ ਗਿਆ ਜਾਂ ਉਹ ਕਰਾਉਣ ਵਾਲਾ ਹੋ ਗਿਆ ਕਰਾਉਣ ਵਾਲਾ ਹੋ ਗਿਆ ਕੋਈ ਵੀ ਹੋ ਗਿਆ ਜਿੱਥੇ ਦੋ ਚੀਜ਼ਾਂ ਆ ਗਈਆਂ ਮੰਨ ਲਓ ਜਿਹੜਾ ਵੇਚ ਰਿਹਾ ਉਹਦਾ ਨਾਮ ਵੀ ਆ ਗਿਆ ਤੇ ਤੁਹਾਡਾ ਖਰੀਦਣ ਦਾ ਨਾਮ ਵੀ ਆ ਗਿਆ ਤੇ ਇੰਤਕਾਲ ਮਨਜ਼ੂਰ ਆ ਗਿਆ ਤਾਂ ਸਮਝ ਲਓ ਤੁਹਾਡੇ ਨਾਂ ਤੇ ਜ਼ਮੀਨ ਜਾਂ ਪਲਾਟ ਚੜ ਗਿਆ ਕਿਉਂ ਬਾਈ ਠੀਕ ਹੈ ਜੀ ਬਿਲਕੁਲ ਜੀ ਇੰਤਕਾਲ ਮਨਜ਼ੂਰ ਹੋ ਗਿਆ ਹਾਂ ਤੇ ਦੋਸਤੋ ਜਾਣਕਾਰੀ ਕਿਵੇਂ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਸ਼ੇਅਰ ਕਰਿਆ ਕਰੋ ਧੰਨਵਾਦ ਬਾਈ ਜੀ ਬਹੁਤ ਬਹੁਤ